ਹਾਂਜੀ, ਮੈਂ ਸਵਾਗਤ ਕਰਦਾ ਮੇਰੇ ਚੈਨਲ Learnology ਤੇ ਤੇ ਉਮੀਦ ਕਰਦਾ ਤੁਸੀਂ ਸਾਰੇ ਬਹੁਤ ਹੀ ਵਧੀਆ ਹੋਵੋਗੇ ਤੇ ਤੁਹਾਡੀ ਸਟੱਡੀ ਵੀ ਸਭ ਦੀ ਬਹੁਤ ਵਧੀਆ ਚੱਲ ਰਹੀ ਹੋਊਗੀ। ਸੋ ਜੀ, ਮੈਂ ਲੈ ਕੇ ਹਾਜ਼ਰ ਹਾਂ ਅੱਜ ਆਪਣੀ ਪੰਜਾਬੀ ਦੀ ਨੈਕਸਟ ਕਲਾਸ, ਜਿਹਦੇ ਵਿੱਚ ਅੱਜ ਆਪਣਾ ਟੌਪਿਕ ਹੈਗਾ ਜੀ ਬਹੁਤੇ ਸ਼ਬਦਾਂ ਦੀ ਥਾਂ ਇੱਕ ਸ਼ਬਦ। ਸੋ ਬਹੁਤ ਜ਼ਿਆਦਾ ਇੰਪੋਰਟੈਂਟ ਟੌਪਿਕ ਹੋਣ ਵਾਲਾ ਹੈ। ਸੋ ਕਲਾਸ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਜ਼ਰੂਰ ਬਣੇ ਰਹਿਣਾ। ਜੇ ਅੱਜ ਦੀ ਕਲਾਸ ਵਧੀਆ ਲੱਗੇ, ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਮੇਰੀ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚ ਸਕੇ। ਸੋ ਵੱਧ ਤੋਂ ਵੱਧ ਇਸ ਵੀਡੀਓ ਨੂੰ ਜ਼ਰੂਰ ਸ਼ੇਅਰ ਕਰ ਦਿਓ ਆਪਣੇ ਦੋਸਤਾਂ ਮਿੱਤਰਾਂ ਤੱਕ। ਜੇ ਤੁਹਾਨੂੰ ਇਸ ਕਲਾਸ ਦੀ ਪੀਡੀਐਫ ਚਾਹੀਦੀ ਹੈ ਤਾਂ ਤੁਸੀਂ ਮੇਰਾ ਟੈਲੀਗ੍ਰਾਮ ਜੁਆਇਨ ਕਰ ਸਕਦੇ ਹੋ, ਕਿਉਂਕਿ ਤੈਨੂੰ ਟੈਲੀਗ੍ਰਾਮ ਤੇ ਪੀਡੀਐਫ ਹੈ ਜਿਹੜੀ ਫ੍ਰੀ ਆਫ ਕੋਸਟ ਮਿਲੂਗੀ ਜੀ। ਸੋ ਟੈਲੀਗ੍ਰਾਮ ਨੂੰ ਵੀ ਜ਼ਰੂਰ ਜੁਆਇਨ ਕਰ ਲਿਓ। ਤੇ ਜਿਹੜਾ ਬੱਚਾ ਫਸਟ ਟਾਈਮ ਮੇਰੀ ਵੀਡੀਓ ਨੂੰ ਦੇਖ ਰਿਹਾ ਜਾਂ ਫਸਟ ਟਾਈਮ ਮੇਰੇ ਚੈਨਲ ਤੇ ਵਿਜ਼ਿਟ ਕਰ ਰਿਹਾ, ਉਹ ਆਪਣੀ ਬਾਕੀ ਜਿਹੜੀ ਕਲਾਸਿਸ ਜਿਹਦੇ ਵਿੱਚ ਆਪਾਂ ਨੇ ਟੌਪਿਕ ਕੀਤਾ ਸੀ ਅੰਗਰੇਜ਼ੀ ਤੋਂ ਪੰਜਾਬੀ ਅਨੁਵਾਦ ਤੇ ਸ਼ੁੱਧ ਤੇ ਅਸ਼ੁੱਧ, ਆਪਣੇ ਦੋ ਟੌਪਿਕ ਇਸ ਤੋਂ ਪਹਿਲਾਂ ਕੰਪਲੀਟ ਹੋ ਚੁੱਕੇ ਨੇ, ਜਿਹਦੀ ਪਲੇਲਿਸਟ ਮੇਰੇ ਚੈਨਲ ਤੇ ਬਣੀ ਪਈ ਹੈ। ਸੋ ਉਹਨਾਂ ਵੀਡੀਓਜ਼ ਨੂੰ ਵੀ ਜ਼ਰੂਰ ਦੇਖੋ ਤਾਂ ਕਿ ਤੁਹਾਡਾ ਹਰ ਇੱਕ ਟੌਪਿਕ ਬਹੁਤ ਕਲੀਅਰ ਹੋਵੇ। ਸੋ ਅੱਜ ਬਿਨਾਂ ਕਿਸੇ ਦੇਰ ਤੋਂ ਆਪਾਂ ਕਲਾਸ ਸ਼ੁਰੂ ਕਰਦੇ ਹਾਂ। ਫਸਟ ਦੇਖੋ ਜੀ, ਕੱਪੜਾ ਸਿਉਣ ਵਾਲਾ ਕੌਣ ਹੁੰਦਾ? ਫਸਟ ਆਪਣਾ ਜਿਹੜਾ ਬਹੁਤੇ ਸ਼ਬਦ ਇੱਥੇ ਇੱਕ ਸ਼ਬਦ ਹੈ ਜੀ, ਕਹਿੰਦਾ ਕੱਪੜਾ ਸਿਉਣ ਵਾਲਾ ਕੌਣ ਹੁੰਦਾ ਹੈ? ਦਰਜੀ, ਸੁਨਿਆਰਾ, ਹਲਵਾਈ ਜਾਂ ਤੇਲੀ। ਕੀ ਕਹਿੰਦੇ ਆ ਜੀ ਆਪਾਂ ਕੱਪੜੇ ਸਿਉਣ ਵਾਲੇ ਨੂੰ? ਤਾਂ ਉਹ ਹੁੰਦਾ ਦਰਜੀ। ਇਹ ਆਨਸਰ ਆ ਜਾਊਗਾ ਜੀ। ਕੀ ਹੁੰਦਾ ਆਪਣਾ? ਦਰਜੀ। ਕੱਪੜੇ ਸਿਉਣ ਵਾਲੇ ਲਈ ਆਪਾਂ ਇੱਕ ਸ਼ਬਦ ਕੀ ਵਰਤਦੇ ਹਾਂ? ਦਰਜੀ। ਸੈਕਿੰਡ ਦੇਖੋ ਜੀ, ਸੋਨੇ ਚਾਂਦੀ ਦੇ ਗਹਿਣੇ ਬਣਾਉਣ ਵਾਲਾ ਤੇ ਵੇਚਣ ਵਾਲਾ ਕੌਣ ਹੁੰਦਾ ਹੈ? ਇਹ ਹੈਗਾ ਜੀ ਹਲਵਾਈ, ਬੀ ਹੈਗਾ ਤੇਲੀ, ਸੀ ਹੈਗਾ ਸੁਨਿਆਰਾ, ਡੀ ਹੈਗਾ ਦਰਜੀ। ਕੀ ਆਨਸਰ ਆ ਜਾਊਗਾ ਜੀ? ਵੀ ਸੋਨੇ ਚਾਂਦੀ ਦੇ ਜਿਹੜੇ ਗਹਿਣੇ ਬਣਾਉਣ ਵਾਲਾ ਤੇ ਵੇਚਣ ਵਾਲੇ ਨੂੰ ਆਪਾਂ ਇੱਕ ਸ਼ਬਦ ਕੀ ਵਰਤਦੇ ਹਾਂ ਉਹਦੇ ਲਈ? ਤਾਂ ਇਹਦਾ ਆਨਸਰ ਆ ਜਾਊਗਾ ਸੁਨਿਆਰਾ। ਉਹਨੂੰ ਆਪਾਂ ਕੀ ਕਹਿ ਦਿੰਦੇ ਆ? ਸੁਨਿਆਰਾ। ਸੋਨੇ ਚਾਂਦੀ ਦੇ ਗਹਿਣੇ ਬਣਾਉਣ ਵਾਲਾ ਤੇ ਵੇਚਣ ਵਾਲਾ ਕੌਣ ਹੁੰਦਾ ਜੀ? ਸੁਨਿਆਰਾ। ਨੈਕਸਟ ਦੇਖੋ ਜੀ, ਥਰਡ ਦੇਖੋ, ਮਿਠਾਈ ਬਣਾਉਣ ਵਾਲਾ ਤੇ ਵੇਚਣ ਵਾਲਾ ਕੌਣ ਹੁੰਦਾ ਹੈ? ਇਹ ਹੈਗਾ ਦਰਜੀ, ਬੀ ਹੈਗਾ ਡਾਕਟਰ, ਸੀ ਹੈਗਾ ਹਲਵਾਈ, ਡੀ ਹੈਗਾ ਸੁਨਿਆਰਾ। ਕੀ ਆਨਸਰ ਆ ਜਾਊਗਾ ਜੀ? ਵੀ ਮਠਿਆਈ ਬਣਾਉਣ ਵਾਲਾ ਤੇ ਵੇਚਣ ਵਾਲੇ ਲਈ ਆਪਾਂ ਇੱਕ ਸ਼ਬਦ ਕੀ ਵਰਤਦੇ ਹਾਂ? ਕੀ ਆਨਸਰ ਆ ਜਾਊਗਾ ਜੀ ਇਸ ਕੁਐਸਚਨ ਦਾ? ਤਾਂ ਇਹਦਾ ਆਨਸਰ ਆ ਜਾਊਗਾ ਸੀ, ਹਲਵਾਈ। ਮਠਿਆਈ ਬਣਾਉਣ ਵਾਲਾ ਤੇ ਵੇਚਣ ਵਾਲਾ ਕੌਣ ਹੁੰਦਾ ਜੀ? ਉਹਦੇ ਲਈ ਆਪਾਂ ਇੱਕ ਸ਼ਬਦ ਵਰਤਦੇ ਹਾਂ, ਹਲਵਾਈ। ਨੈਕਸਟ ਦੇਖੋ ਜੀ, ਉਹ ਥਾਂ ਜਿੱਥੇ ਪਹਿਲਵਾਨ ਕੁਸ਼ਤੀ ਲੜਦੇ ਹਨ। ਇੰਪੋਰਟੈਂਟ ਸ਼ਬਦ, ਇਹ ਇੰਪੋਰਟੈਂਟ ਹੈ ਜੀ। ਉਹ ਥਾਂ ਜਿੱਥੇ ਪਹਿਲਵਾਨ ਕੁਸ਼ਤੀ ਲੜਦੇ ਹਨ, ਉਹਨੂੰ ਆਪਾਂ ਕੀ ਕਹਿੰਦੇ ਹਾਂ? ਆਸਮਾਨ, ਪਹਾੜ, ਅਖਾੜਾ ਜਾਂ ਮੈਦਾਨ। ਕੀ ਆਨਸਰ ਆ ਜਾਊਗਾ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਸੀ, ਅਖਾੜਾ। ਉਹਦੇ ਲਈ ਆਪਾਂ ਕੀ ਸ਼ਬਦ ਵਰਤਦੇ ਹਾਂ? ਅਖਾੜਾ। ਉਹ ਥਾਂ ਜਿੱਥੇ ਪਹਿਲਵਾਨ ਕੁਸ਼ਤੀ ਲੜਦੇ ਨੇ, ਉਹਨੂੰ ਆਪਾਂ ਕਹਿੰਦੇ ਨੇ ਇੱਕ ਸ਼ਬਦ ਅਖਾੜਾ। ਸੀ ਆਨਸਰ ਆ ਜਾਊਗਾ ਜੀ ਇਸ ਕੁਐਸਚਨ ਦਾ। ਨੈਕਸਟ ਦੇਖੋ ਜੀ, ਰੱਬ ਨੂੰ ਮੰਨਣ ਵਾਲੇ ਨੂੰ ਕੀ ਕਿਹਾ ਜਾਂਦਾ ਹੈ? ਏ ਹੈਗਾ ਜੀ ਨਾਸਤਕ, ਬੀ ਹੈਗਾ ਆਸਤਕ, ਸੀ ਹੈਗਾ ਵੈਰਾਗੀ, ਡੀ ਹੈਗਾ ਪ੍ਰੇਮੀ। ਕੀ ਆਨਸਰ ਆ ਜਾਊਗਾ ਜੀ? ਵੀ ਰੱਬ ਨੂੰ ਮੰਨਣ ਵਾਲੇ ਨੂੰ ਆਪਾਂ ਕੀ ਕਹਿੰਦੇ ਆ, ਉਹਦੇ ਲਈ ਆਪਾਂ ਇੱਕ ਸ਼ਬਦ ਕੀ ਵਰਤਦੇ ਹਾਂ? ਤਾਂ ਉਹਦਾ ਆਨਸਰ ਆ ਜਾਊਗਾ ਆਸਤਕ। ਜੋ ਰੱਬ ਨੂੰ ਮੰਨੇ, ਉਹਦੇ ਲਈ ਆਪਾਂ ਇੱਕ ਸ਼ਬਦ ਕੀ ਵਰਤਦੇ ਹਾਂ? ਆਸਤਕ। ਸੈਕਿੰਡ ਦੇਖੋ ਜੀ, ਰੱਬ ਨੂੰ ਨਾ ਮੰਨਣ ਵਾਲੇ ਨੂੰ ਕੀ ਕਿਹਾ ਜਾਂਦਾ ਹੈ? ਹੁਣ ਆਪਣਾ ਨੈਕਸਟ ਆ ਗਿਆ ਜੀ ਵੀ ਰੱਬ ਨੂੰ ਜਿਹੜਾ ਨਹੀਂ ਮੰਨਦਾ ਹੈਗਾ, ਉਹਦੇ ਲਈ ਆਪਾਂ ਇੱਕ ਸ਼ਬਦ ਕੀ ਵਰਤਦੇ ਹਾਂ? ਏ ਹੈਗਾ ਆਸਤਕ, ਬੀ ਹੈਗਾ ਵਿਸ਼ਨੂੰ, ਸੀ ਹੈਗਾ ਨਾਸਤਕ, ਡੀ ਹੈਗਾ ਕੰਜੂਸ। ਕੀ ਆਨਸਰ ਆ ਜਾਊਗਾ ਜੀ ਇਸ ਕੁਐਸਚਨ ਦਾ? ਤਾਂ ਇਹਦਾ ਆਨਸਰ ਆ ਜਾਊਗਾ ਜੀ ਸੀ, ਨਾਸਤਕ। ਰੱਬ ਨੂੰ ਨਾ ਮੰਨਣ ਵਾਲੇ ਨੂੰ ਆਪਾਂ ਕੀ ਕਹਿ ਦਿੰਦੇ ਆ? ਨਾਸਤਕ। ਨੈਕਸਟ ਦੇਖੋ ਜੀ, ਪਤੀ ਦੇ ਵੱਡੇ ਭਰਾ ਨੂੰ ਕੀ ਕਿਹਾ ਜਾਂਦਾ ਹੈ? ਏ ਹੈਗਾ ਦਿਓਰ, ਬੀ ਹੈਗਾ ਜੇਠ, ਸੀ ਹੈਗਾ ਭਾਈ, ਡੀ ਹੈਗਾ ਚਾਚਾ। ਕੀ ਆਨਸਰ ਆ ਜਾਊਗਾ ਜੀ ਇਸ ਕੁਐਸਚਨ ਦਾ? ਵੀ ਜਿਹੜਾ ਪਤੀ ਦਾ ਆਪਣਾ ਵੱਡਾ ਭਰਾ ਹੁੰਦਾ, ਉਹਨੂੰ ਆਪਾਂ ਕੀ ਕਹਿੰਦੇ ਆ? ਤਾਂ ਇਹਦਾ ਆਨਸਰ ਆ ਜਾਊਗਾ ਬੀ, ਜੇਠ। ਤਾਂ ਉਹ ਕੀ ਹੁੰਦਾ ਜੀ? ਪਤੀ ਦੇ ਵੱਡੇ ਭਰਾ ਨੂੰ ਕੀ ਕਿਹਾ ਜਾਂਦਾ ਹੈ? ਜੇਠ। ਡੀ ਬੀ ਆਨਸਰ ਆ ਜਾਊਗਾ ਜੀ। ਨੈਕਸਟ ਦੇਖੋ ਜੀ, ਪਤੀ ਦੇ ਛੋਟੇ ਭਰਾ ਨੂੰ ਕੀ ਕਿਹਾ ਜਾਂਦਾ ਹੈ? ਜੇਠ, ਬੀ ਹੈਗਾ ਦਿਓਰ, ਸੀ ਹੈਗਾ ਚਾਚਾ, ਡੀ ਹੈਗਾ ਭਾਈ। ਕੀ ਆਨਸਰ ਆ ਜਾਊਗਾ ਜੀ? ਵੀ ਪਤੀ ਦੇ ਛੋਟੇ ਭਰਾ ਨੂੰ ਆਪਾਂ ਕੀ ਕਹਿੰਦੇ ਆ? ਤਾਂ ਇਹਦਾ ਆਨਸਰ ਆ ਜਾਊਗਾ ਬੀ, ਦਿਓਰ। ਪਤੀ ਦੇ ਛੋਟੇ ਭਰਾ ਨੂੰ ਕੀ ਕਿਹਾ ਜਾਂਦਾ ਹੈ? ਦਿਓਰ। ਨੈਕਸਟ ਦੇਖੋ ਜੀ, ਜੇਠ ਦੀ ਵਹੁਟੀ ਨੂੰ ਕੀ ਕਿਹਾ ਜਾਂਦਾ ਹੈ? ਏ ਹੈਗਾ ਜੀ ਨਨਾਣ, ਬੀ ਹੈਗਾ ਜੇਠਾਣੀ, ਸੀ ਹੈਗਾ ਦਿਓਰਾਣੀ, ਡੀ ਹੈਗਾ ਭਰਜਾਈ। ਕੀ ਆਨਸਰ ਆ ਜਾਊਗਾ ਜੀ? ਵੀ ਜਿਹੜੀ ਜੇਠ ਦੀ ਵਹੁਟੀ ਹੁੰਦੀ ਹੈ ਜੀ, ਜਿਹਨੂੰ ਆਪਾਂ ਘਰ ਵਾਲੀ ਕਹਿੰਦੇ ਹਾਂ, ਜੇਠ ਦੀ ਵਹੁਟੀ, ਉਹਨੂੰ ਕੀ, ਉਹਦੇ ਲਈ ਇੱਕ ਸ਼ਬਦ ਕੀ ਵਰਤਿਆ ਜਾਂਦਾ? ਤਾਂ ਇਹਦਾ ਆਨਸਰ ਆ ਜਾਊਗਾ ਬੀ, ਜੇਠਾਣੀ। ਜੇਠ ਦੀ ਜਿਹੜੀ ਵਹੁਟੀ ਹੁੰਦੀ, ਉਹਨੂੰ ਕੀ ਕਿਹਾ ਜਾਂਦਾ ਹੈ? ਜੇਠਾਣੀ। ਬੀ ਆਨਸਰ ਆ ਜਾਊਗਾ ਜੀ। ਨੈਕਸਟ ਦੇਖੋ ਜੀ, ਪਤੀ ਦੀ ਭੈਣ ਨੂੰ ਕੀ ਕਿਹਾ ਜਾਂਦਾ ਹੈ? ਏ ਹੈਗਾ ਜੇਠਾਣੀ, ਬੀ ਹੈਗਾ ਨਨਾਣ, ਸੀ ਹੈਗਾ ਦਿਓਰਾਣੀ, ਡੀ ਹੈਗਾ ਭਰਜਾਈ। ਕੀ ਆਨਸਰ ਆ ਜਾਊਗਾ ਜੀ? ਵੀ ਜਿਹੜਾ ਪਤੀ ਦੀ ਭੈਣ ਹੈ ਜੀ, ਉਹਦੇ ਲਈ ਆਪਾਂ ਇੱਕ ਸ਼ਬਦ ਕੀ ਵਰਤਦੇ ਹਾਂ? ਕੀ ਆਨਸਰ ਆ ਜਾਊਗਾ ਇਸ ਕੁਐਸਚਨ ਦਾ ਜੀ? ਤਾਂ ਇਹਦਾ ਆਨਸਰ ਆ ਜਾਊਗਾ ਬੀ, ਨਨਾਣ। ਪਤੀ ਦੀ ਭੈਣ ਨੂੰ ਕੀ ਕਿਹਾ ਜਾਂਦਾ ਜੀ? ਨਨਾਣ। ਨੈਕਸਟ ਦੇਖੋ ਜੀ, ਦਿਓਰ ਦੀ ਵਹੁਟੀ ਨੂੰ ਕੀ ਕਿਹਾ ਜਾਂਦਾ ਹੈ? ਏ ਹੈਗਾ ਜੀ ਨਨਾਣ, ਬੀ ਹੈਗਾ ਸੇਠਾਣੀ, ਜੇਠਾਣੀ, ਸੋਰੀ ਜੀ, ਜੇਠਾਣੀ, ਸੀ ਹੈਗਾ ਭਰਜਾਈ, ਡੀ ਹੈਗਾ ਦਰਾਣੀ। ਕੀ ਆਨਸਰ ਆ ਜਾਊਗਾ ਜੀ? ਵੀ ਦਿਓਰ ਦੀ ਜਿਹੜੀ ਵਹੁਟੀ ਹੁੰਦੀ ਹੈ ਜੀ, ਉਹਨੂੰ ਆਪਾਂ ਕੀ ਕਹਿੰਦੇ ਆ? ਤਾਂ ਇਹਦਾ ਆਨਸਰ ਆ ਜਾਊਗਾ ਜੀ ਡੀ, ਦਰਾਣੀ। ਦਿਓਰ ਦੀ ਜਿਹੜੀ ਵਹੁਟੀ ਹੁੰਦੀ ਹੈ, ਉਹ ਕੀ ਹੁੰਦੀ ਹੈ? ਦਰਾਣੀ। ਡੀ ਆਨਸਰ ਆ ਜਾਊਗਾ ਜੀ ਇਸ ਕੁਐਸਚਨ ਦਾ।
ਨੈਕਸਟ ਦੇਖੋ ਜੀ, ਜਿਸ ਦੇ ਮਾਂ ਪਿਓ ਨਾ ਹੋਣ ਉਸ ਨੂੰ ਕੀ ਕਿਹਾ ਜਾਂਦਾ ਹੈ? ਇਹ ਹੈਗਾ ਜੀ ਛਾਂਗਾ, ਬੀ ਹੈਗਾ ਕੰਜੂਸ, ਸੀ ਹੈਗਾ ਯਤੀਮ, ਡੀ ਹੈਗਾ ਨਾਸਤਕ। ਕੀ ਆਨਸਰ ਆ ਜਾਊਗਾ ਇਸ ਕੁਐਸਚਨ ਦਾ ਜੀ? ਵੀ ਜਿਸ ਦੇ ਜਿਹੜੇ ਮਾਤਾ ਤੇ ਪਿਤਾ ਜਾਂ ਮਾਂ ਪਿਓ ਨਾ ਹੋਣ, ਉਹਨੂੰ ਆਪਾਂ ਇੱਕ ਸ਼ਬਦ ਕੀ ਵਰਤਦੇ ਹਾਂ ਉਹਦੇ ਲਈ? ਤਾਂ ਇਹਦਾ ਆਨਸਰ ਆ ਜਾਊਗਾ ਜੀ ਸੀ, ਯਤੀਮ। ਉਹ ਕੀ ਹੁੰਦਾ ਹੈ? ਜਿਸ ਦੇ ਮਾਂ ਪਿਓ ਨਾ ਹੋਣ, ਉਹਦੇ ਲਈ ਆਪਾਂ ਇੱਕ ਸ਼ਬਦ ਤੇ ਯਤੀਮ, ਜਿਹਨੂੰ ਆਪਾਂ ਇੱਕ ਸ਼ਬਦ ਹੋਰ ਹੁੰਦਾ ਅਨਾਥ ਵੀ ਕਹਿ ਸਕਦੇ ਹਾਂ ਜਾਂ ਯਤੀਮ ਕਹਿ ਸਕਦੇ ਹਾਂ, ਦੋ ਇਸ ਠੀਕ ਹੋਣਗੇ। ਨੈਕਸਟ ਦੇਖੋ ਜੀ, ਜੋ ਜ਼ਖਮ ਸੱਜਰਾ ਹੋਵੇ ਉਸ ਨੂੰ ਕੀ ਕਿਹਾ ਜਾਂਦਾ ਹੈ? ਇਹ ਹੈਗੇ ਜੀ ਅੱਲਾ, ਬੀ ਹੈਗਾ ਪੁਰਾਣਾ, ਸੀ ਹੈਗਾ ਬਹੁਤ ਪੁਰਾਣਾ, ਡੀ ਹੈਗਾ ਨਵਾਂ। ਕੀ ਆਨਸਰ ਆ ਜਾਊਗਾ ਜੀ? ਵੀ ਜੋ ਜ਼ਖਮ ਬਹੁਤ ਸੱਜਰਾ ਹੋਵੇ ਉਹਨੂੰ ਆਪਾਂ ਕੀ ਕਹਿੰਦੇ ਹਾਂ, ਉਹਦੇ ਲਈ ਆਪਾਂ ਇੱਕ ਸ਼ਬਦ ਕੀ ਵਰਤਦੇ ਹਾਂ? ਤਾਂ ਇਹਦਾ ਆਨਸਰ ਆ ਜਾਊਗਾ ਜੀ ਅੱਲਾ। ਆਪਾਂ ਕਹਿੰਦੇ ਨੇ ਕਈ ਵਾਰ ਵੀ ਅੱਲੇ ਜ਼ਖਮਾਂ ਤੇ ਹੋਰ ਨਮਕ ਨਾ ਪਾ ਜਾ, ਉਹਨੂੰ ਨਾ ਛੇੜ। ਅੱਲਾ ਕੀ ਹੁੰਦਾ? ਸੱਜਰਾ, ਜੋ ਹੁਣੇ ਹੁਣੇ ਮਤਲਬ ਤਾਜ਼ਾ ਤਾਜ਼ਾ ਹੋਇਆ ਹੋਵੇ ਜ਼ਖਮ, ਉਹਨੂੰ ਆਪਾਂ ਕਹਿੰਦੇ ਅੱਲਾ। ਨੈਕਸਟ ਦੇਖੋ ਜੀ, ਨੈਕਸਟ ਦੇਖੋ ਜੀ, ਜਿਸ ਸਾਲ ਮੀਂਹ ਨਾ ਪਿਆ ਹੋਵੇ ਉਸ ਨੂੰ ਕੀ ਕਿਹਾ ਜਾਂਦਾ ਹੈ? ਇਹ ਹੈਗਾ ਬੰਜਰ, ਬੀ ਹੈਗਾ ਝੜੀ, ਡੀ ਹੈਗਾ ਸੌਰੀ ਜੀ ਸੀ ਹੈਗਾ ਔੜ, ਡੀ ਹੈਗਾ ਸੋਕਾ। ਕੀ ਆਨਸਰ ਆ ਜਾਊਗਾ ਜੀ? ਵੀ ਜਿਸ ਸਾਲ ਜਿਹੜਾ ਮੀਂਹ ਨਾ ਪਵੇ ਉਹਨੂੰ ਉਹਦੇ ਲਈ ਆਪਾਂ ਕੀ ਸ਼ਬਦ ਕੀ ਵਰਤਦੇ ਹਾਂ? ਕੀ ਆ ਜਾਊਗਾ ਇਸ ਕੁਐਸਚਨ ਦਾ ਆਨਸਰ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਸੀ, ਔੜ। ਜਿਸ ਸਾਲ ਮੀਂਹ ਨਾ ਪਿਆ ਹੋਵੇ ਉਸ ਸਾਲ ਆਪਾਂ ਕੀ ਕਹਿ ਦਿੰਦੇ ਹਾਂ? ਔੜ ਕਹਿ ਦਿੰਦੇ ਹਾਂ ਉਸ ਨੂੰ। ਸੈਕਿੰਡ ਦੇਖੋ ਜੀ ਨੈਕਸਟ, ਜਿਹੜਾ ਪੈਸਾ ਨਾ ਖਰਚਾ ਕਰਦਾ ਹੋਵੇ ਉਸ ਨੂੰ ਕੀ ਕਿਹਾ ਜਾਂਦਾ ਹੈ? ਜਿਹੜਾ ਪੈਸੇ ਨਾ ਖਰਚ ਕਰਦਾ ਹੋਵੇ ਉਸ ਨੂੰ ਆਪਾਂ ਕੀ ਕਹਿੰਦੇ ਹਾਂ? ਇਹ ਹੈਗਾ ਵੈਸ਼ਨੋ, ਬੀ ਹੈਗਾ ਕੰਜੂਸ, ਸੀ ਹੈਗਾ ਵਣਜਾਰਾ, ਡੀ ਹੈਗਾ ਅਨਪੜ੍ਹ। ਕੀ ਆਨਸਰ ਆ ਜਾਊਗਾ ਜੀ? ਵੀ ਜਿਹੜਾ ਇੱਕ ਵੀ ਪੈਸੇ ਜਿਹੜੇ ਨਾ ਖਰਚ ਕਰਦਾ ਹੋਵੇ ਉਹਦੇ ਲਈ ਆਪਾਂ ਕੀ ਕਹਿੰਦੇ ਹਾਂ, ਕੀ ਸ਼ਬਦ ਵਰਤਦੇ ਹਾਂ ਇੱਕ ਹੀ? ਕੀ ਆਨਸਰ ਆ ਜਾਊਗਾ ਇਸ ਕੁਐਸਚਨ ਦਾ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਬੀ, ਕੰਜੂਸ। ਜੋ ਪੈਸੇ ਨਾ ਖਰਚਾ ਕਰ ਖਰਚਾ ਕਰ ਖਰਚ ਕਰਦਾ ਹੋਵੇ, ਸੌਰੀ ਜੀ, ਜੋ ਪੈਸੇ ਨਾ ਖਰਚ ਕਰਦਾ ਹੋਵੇ ਉਹਦੇ ਲਈ ਆਪਾਂ ਇੱਕ ਸ਼ਬਦ ਵਰਤਦੇ ਹਾਂ ਕੰਜੂਸ, ਬੀ ਆਨਸਰ ਆ ਜਾਊਗਾ ਜੀ। ਸੋ ਜੇ ਕਲਾਸ ਵਧੀਆ ਲੱਗ ਰਹੀ ਹੈ, ਵੀਡੀਓ ਨੂੰ ਜਰੂਰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ। ਨੈਕਸਟ ਦੇਖੋ ਜੀ, ਜਿੱਥੇ ਸਿੱਕੇ ਘੜੇ ਜਾਂਦੇ ਨੇ ਉਸ ਨੂੰ ਕੀ ਕਿਹਾ ਜਾਂਦਾ ਹੈ? ਇਹ ਹੈਗਾ ਜੀ ਸ਼ਾਮਲਾਟ, ਬੀ ਹੈਗਾ ਲੜੀ, ਸੀ ਹੈਗਾ ਟਕਸਾਲ, ਡੀ ਹੈਗਾ ਬੰਜਰ। ਕੀ ਆਨਸਰ ਆ ਜਾਊਗਾ ਇਸ ਕੁਐਸਚਨ ਦਾ ਜੀ? ਵੀ ਜਿੱਥੇ ਜਿਹੜੇ ਸਿੱਕੇ ਤੇ ਸਿੱਕੇ ਘੜੇ ਜਾਂਦੇ ਨੇ ਆਪਣੇ, ਉਹਨੂੰ ਆਪਾਂ ਇੱਕ ਸ਼ਬਦ ਕੀ ਵਰਤਦੇ ਹਾਂ ਉਸ ਥਾਂ ਲਈ? ਤਾਂ ਇਹਦਾ ਆਨਸਰ ਆ ਜਾਊਗਾ ਟਕਸਾਲ, ਸੀ ਆਨਸਰ ਆ ਜਾਊਗਾ ਜੀ ਟਕਸਾਲ। ਜਿੱਥੇ ਸਿੱਕੇ ਘੜੇ ਜਾਂਦੇ ਨੇ ਉਹਦੇ ਲਈ ਆਪਾਂ ਇੱਕ ਸ਼ਬਦ ਕੀ ਵਰਤਦੇ ਹਾਂ? ਟਕਸਾਲ। ਨੈਕਸਟ ਦੇਖੋ ਜੀ, ਜਿਸ ਜ਼ਮੀਨ ਤੇ ਕੁਝ ਨਾ ਉੱਗੇ ਉਸ ਨੂੰ ਕੀ ਕਿਹਾ ਜਾਂਦਾ ਹੈ? ਇਹ ਹੈਗਾ ਜੀ ਸ਼ਾਮਲਾਟ, ਬੀ ਹੈਗਾ ਔੜ, ਸੀ ਹੈਗਾ ਬੰਜਰ, ਡੀ ਹੈਗਾ ਸੋਕੜ। ਕੀ ਆਨਸਰ ਆ ਜਾਊਗਾ ਜੀ? ਵੀ ਜਿਸ ਜ਼ਮੀਨ ਤੇ ਕੁਝ ਵੀ ਨਾ ਉੱਗੇ ਉਹਦੇ ਲਈ ਆਪਾਂ ਇੱਕ ਸ਼ਬਦ ਕੀ ਵਰਤਦੇ ਹਾਂ? ਕੀ ਆ ਜਾਊਗਾ ਇਸ ਕੁਐਸਚਨ ਦਾ ਆਨਸਰ ਜੀ?
ਤਾਂ ਇਹਦਾ ਆਨਸਰ ਆ ਜਾਊਗਾ ਜੀ ਸੀ, ਬੰਜਰ। ਜਿਸ ਜ਼ਮੀਨ ਤੇ ਕੁਝ ਵੀ ਨਾ ਉੱਗੇ, ਉਹਦੇ ਲਈ ਆਪਾਂ ਇੱਕ ਸ਼ਬਦ ਵਰਤਦੇ ਹਾਂ, ਬੰਜਰ। ਸੀ ਆਨਸਰ ਆ ਜਾਊਗਾ ਜੀ। ਨੈਕਸਟ ਦੇਖੋ, ਪਿੰਡ ਦੀ ਸਾਂਝੀ ਥਾਂ ਨੂੰ ਕੀ ਕਿਹਾ ਜਾਂਦਾ ਹੈ? ਇਹ ਹੈਗਾ ਜੀ ਸਰਬਸੰਮਤੀ, ਬੀ ਹੈਗਾ ਟਕਸਾਲ, ਸੀ ਹੈਗਾ ਸ਼ਾਮਲਾਟ, ਡੀ ਹੈਗਾ ਬੰਜਰ। ਕੀ ਆਨਸਰ ਆ ਜਾਊਗਾ ਜੀ? ਵੀ ਪਿੰਡ ਦੀ ਸਾਂਝੀ ਥਾਂ ਨੂੰ ਆਪਾਂ ਕੀ ਕਹਿੰਦੇ ਆ ਜੀ? ਕੀ ਆਨਸਰ ਆ ਜਾਊਗਾ ਇਸ ਕੁਐਸਚਨ ਦਾ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਸੀ, ਸ਼ਾਮਲਾਟ। ਪਿੰਡ ਦੀ ਉਹ ਸਾਂਝੀ ਥਾਂ, ਉਹਦੇ ਲਈ ਆਪਾਂ ਇੱਕ ਸ਼ਬਦ ਵਰਤਦੇ ਹਾਂ, ਸ਼ਾਮਲਾਟ। ਨੈਕਸਟ ਦੇਖੋ ਜੀ, ਹੋਰਾਂ ਦਾ ਭਲਾ ਕਰਨ ਵਾਲੇ ਨੂੰ ਕੀ ਕਿਹਾ ਜਾਂਦਾ ਹੈ? ਇਹ ਹੈਗਾ ਮਿਹਨਤੀ, ਬੀ ਹੈਗਾ ਜਾਦੂਗਰ, ਸੀ ਹੈਗਾ ਪਰਉਪਕਾਰੀ, ਡੀ ਹੈਗਾ ਵਣਜਾਰਾ। ਕੀ ਆਨਸਰ ਆ ਜਾਊਗਾ ਜੀ? ਵੀ ਹੋਰਾਂ ਦਾ ਭਲਾ ਕਰਨ ਵਾਲੇ ਲਈ ਆਪਾਂ ਇੱਕ ਸ਼ਬਦ ਕੀ ਵਰਤਦੇ ਹਾਂ? ਕੀ ਆ ਜਾਊਗਾ ਇਸ ਕੁਐਸਚਨ ਦਾ ਆਨਸਰ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਸੀ, ਪਰਉਪਕਾਰੀ। ਜੋ ਹੋਰਾਂ ਦਾ ਭਲਾ ਕਰੇ ਜਾਂ ਚਾਹੁਣ ਵਾਲੇ ਨੂੰ ਆਪਾਂ ਕੀ ਕਹਿੰਦੇ ਨੇ? ਪਰਉਪਕਾਰੀ। ਸੀ ਆਨਸਰ ਆ ਜਾਊਗਾ ਜੀ। ਨੈਕਸਟ ਕੁਐਸਚਨ ਦੇਖੋ ਜੀ, ਮਜ਼ਦੂਰੀ ਦਿੱਤੇ ਬਿਨਾਂ ਕੰਮ ਕਰਵਾਉਣ ਨੂੰ ਕੀ ਕਿਹਾ ਜਾਂਦਾ ਹੈ? ਇਹ ਹੈਗਾ ਜੀ ਅਣਥੱਕ, ਬੀ ਹੈਗਾ ਕੰਮਚੋਰ, ਸੀ ਹੈਗਾ ਵਗਾਰ, ਡੀ ਹੈਗਾ ਝੜੀ। ਕੀ ਆਨਸਰ ਆ ਜਾਊਗਾ ਜੀ? ਵੀ ਜੋ ਕੰਮ ਬਿਨਾਂ ਆਪਾਂ ਮਜ਼ਦੂਰੀ ਦਿੱਤੇ ਕਰਵਾਉਂਦੇ ਹਾਂ, ਉਹਦੇ ਲਈ ਆਪਾਂ ਕੀ ਸ਼ਬਦ ਵਰਤਦੇ ਹਾਂ? ਤਾਂ ਇਹਦਾ ਆਨਸਰ ਆ ਜਾਊਗਾ ਜੀ ਵਗਾਰ। ਆਪਾਂ ਆਮ ਨਹੀਂ ਕਹਿ ਦਿੰਦੇ ਵੀ ਉਹ ਤਾਂ ਬਹੁਤ ਵਗਾਰ ਕਰਵਾਉਂਦਾ। ਕਹਿਣ ਦਾ ਮੀਨਿੰਗ ਕੀ ਹੁੰਦਾ? ਆਪਾਂ ਵਗਾਰ ਸ਼ਬਦ ਉਹਦੇ ਲਈ ਵਰਤਦੇ ਹਾਂ ਜਦੋਂ ਆਪਾਂ ਨੂੰ ਮਜ਼ਦੂਰੀ ਦਿੱਤੇ ਬਿਨਾਂ ਹੀ ਆਪਣੇ ਤੋਂ ਕੋਈ ਕੰਮ ਕਰਵਾਈ ਜਾਵੇ, ਤਾਂ ਉਹਦੇ ਲਈ ਆਪਾਂ ਇੱਕ ਸ਼ਬਦ ਵਰਤਦੇ ਹਾਂ, ਵਗਾਰ। ਨੈਕਸਟ ਦੇਖੋ ਜੀ, ਚੂੜੀਆਂ ਵੇਚਣ ਵਾਲੇ ਨੂੰ ਕੀ ਕਿਹਾ ਜਾਂਦਾ ਹੈ? ਨੈਕਸਟ ਆਪਣਾ ਕੁਐਸਚਨ ਹੈ ਜੀ, ਚੂੜੀਆਂ ਵੇਚਣ ਵਾਲੇ ਨੂੰ ਆਪਾਂ ਕੀ ਸ਼ਬਦ ਵਰਤਦੇ ਹਾਂ? ਇੱਕ ਇਹ ਹੈਗਾ ਅਨਪੜ੍ਹ, ਬੀ ਹੈਗਾ ਸੁਨਿਆਰਾ, ਸੀ ਹੈਗਾ ਵਣਜਾਰਾ, ਡੀ ਹੈਗਾ ਜਾਦੂਗਰ। ਕੀ ਆਨਸਰ ਆ ਜਾਊਗਾ ਜੀ ਇਸ ਕੁਐਸਚਨ ਦਾ? ਵੀ ਚੂੜੀਆਂ ਨੂੰ ਜਿਹੜਾ ਚੂੜੀ ਵੇਚਦਾ, ਉਹਦੇ ਲਈ ਆਪਾਂ ਇੱਕ ਸ਼ਬਦ ਕੀ ਵਰਤਦੇ ਹਾਂ? ਕੀ ਆਨਸਰ ਆ ਜਾਊਗਾ ਜੀ ਇਸ ਕੁਐਸਚਨ ਦਾ? ਤਾਂ ਇਹਦਾ ਆਨਸਰ ਆ ਜਾਊਗਾ ਜੀ ਸੀ, ਵਣਜਾਰਾ। ਉਹਦੇ ਲਈ ਜਿਹੜਾ ਚੂੜੀਆਂ ਵੇਚਣ ਵਾਲਾ ਆਪਾਂ ਕੀ ਕਹਿੰਦੇ ਨੇ? ਇੱਕ ਸ਼ਬਦ ਵਣਜਾਰਾ। ਨੈਕਸਟ ਦੇਖੋ ਜੀ, ਜੋ ਅੱਜ ਕੱਲ੍ਹ ਦੇ ਸਮੇਂ ਦਾ ਹੋਵੇ ਉਸ ਨੂੰ ਕੀ ਕਿਹਾ ਜਾਂਦਾ ਹੈ? ਇਹ ਹੈਗਾ ਜੀ ਪਰੰਪਰਾਗਤ, ਬੀ ਹੈਗਾ ਮੱਧਕਾਲੀ, ਸੀ ਹੈਗਾ ਅਜੋਕਾ, ਡੀ ਹੈਗਾ ਅਸੰਭਵ। ਕੀ ਆਨਸਰ ਆ ਜਾਊਗਾ ਜੀ? ਜੋ ਅੱਜ ਕੱਲ੍ਹ ਦੇ ਸਮੇਂ ਦਾ ਹੋਵੇ ਉਸ ਲਈ ਆਪਾਂ ਇੱਕ ਸ਼ਬਦ ਕੀ ਵਰਤਦੇ ਹਾਂ? ਕੀ ਆ ਜਾਊਗਾ ਇਸ ਕੁਐਸਚਨ ਦਾ ਆਨਸਰ ਜੀ? ਤੇ ਇਹਦਾ ਆਨਸਰ ਆ ਜਾਊਗਾ ਜੀ ਸੀ, ਅਜੋਕਾ। ਜੋ ਅੱਜ ਕੱਲ੍ਹ ਦੇ ਸਮੇਂ ਦਾ ਹੋਵੇ, ਉਹਦੇ ਲਈ ਆਪਾਂ ਇੱਕ ਸ਼ਬਦ ਕੀ ਵਰਤਦੇ ਹਾਂ? ਅਜੋਕਾ। ਸੀ ਆਨਸਰ ਆ ਜਾਊਗਾ ਜੀ। ਨੈਕਸਟ ਦੇਖੋ ਜੀ, ਸਾਰਿਆਂ ਦੀ ਇੱਕ ਰਾਏ ਨੂੰ ਕੀ ਕਿਹਾ ਜਾਂਦਾ ਹੈ? ਇਹ ਹੈਗਾ ਜੀ ਮੰਡਲੀ, ਬੀ ਹੈਗਾ ਇਕੱਠ, ਸੀ ਹੈਗਾ ਸਰਬਸੰਮਤੀ, ਡੀ ਹੈਗਾ ਟਕਸਾਲ। ਕੀ ਆਨਸਰ ਆ ਜਾਊਗਾ ਜੀ ਇਸ ਕੁਐਸਚਨ ਦਾ? ਸਾਰਿਆਂ ਦੀ ਇੱਕ ਰਾਏ ਨੂੰ ਆਪਾਂ ਕੀ ਕਹਿੰਦੇ ਆ? ਕੀ ਆਨਸਰ ਆ ਜਾਊਗਾ ਜੀ ਇਸ ਕੁਐਸਚਨ ਦਾ? ਤਾਂ ਇਹਦਾ ਆਨਸਰ ਆ ਜਾਊਗਾ ਜੀ ਸੀ, ਸਰਬਸੰਮਤੀ। ਸਾਰਿਆਂ ਦੀ ਇੱਕ ਰਾਏ ਨੂੰ ਆਪਾਂ ਕੀ ਕਹਿ ਦਿੰਦੇ ਆ? ਸਰਬਸੰਮਤੀ। ਸੀ ਆਨਸਰ ਆ ਜਾਊਗਾ ਜੀ। ਨੈਕਸਟ ਦੇਖੋ, ਯੋਧਿਆਂ ਦੀ ਮਹਿਮਾ ਵਿੱਚ ਲਿਖੀ ਗਈ ਬਿਰਤਾਂਤਕ ਕਵਿਤਾ ਨੂੰ ਕੀ ਕਿਹਾ ਜਾਂਦਾ ਹੈ? ਬਹੁਤ ਇੰਪੋਰਟੈਂਟ ਹੈ ਜੀ, ਇਹ ਵੀ ਬਹੁਤ ਵਾਰੀ ਕੀ ਐਗਜ਼ਾਮ 'ਚ ਪੁੱਛਿਆ ਜਾਂਦਾ ਹੈਗਾ। ਯੋਧਿਆਂ ਦੀ ਮਹਿਮਾ ਵਿੱਚ ਗਾਈ ਗਈ ਬਿਰਤਾਂਤਕ ਕਵਿਤਾ ਨੂੰ ਕੀ ਕਿਹਾ ਜਾਂਦਾ ਹੈ? ਏ ਹੈਗਾ ਜੀ ਵਾਰ, ਬੀ ਹੈਗਾ ਕਿੱਸਾ, ਸੀ ਹੈਗਾ ਜੰਗਨਾਮਾ, ਡੀ ਹੈਗਾ ਸੱਦ। ਕੀ ਆਨਸਰ ਆ ਜਾਊਗਾ ਜੀ ਇਸ ਕੁਐਸਚਨ ਦਾ? ਤਾਂ ਇਹਦਾ ਆਨਸਰ ਆ ਜਾਊਗਾ ਜੀ ਵਾਰ। ਵਾਰ ਕੀ ਹੈ? ਆਪਾਂ ਉਹ ਬਿਰਤਾਂਤਿਕ ਕਵਿਤਾ ਹੁੰਦੀ ਹੈ ਜਿਹੜਾ ਯੋਧਿਆਂ ਦੀ ਮਹਿਮਾ ਵਿੱਚ ਲਿਖੀ ਜਾਂਦੀ ਹੈ, ਤੇ ਇਹ ਕੀ ਹੈ? ਜਿਹੜੇ ਡੋਲਿਆਂ ਵਿੱਚ ਆਪਣੇ ਤਾਕਤ ਭਰਦੀ ਭਰ ਦਿੰਦੀ ਹੈ। ਆਪਾਂ ਜਿਵੇਂ ਪੜ੍ਹਦੇ ਨਹੀਂ ਆ ਵੀ ਚੰਡੀ ਦੀ ਵਾਰ, ਤਾਂ ਮਤਲਬ ਕੀ ਹੈ, ਜਦੋਂ ਕਹਿੰਦਾ ਯੁੱਧ ਲਈ ਜਾਂ ਲੜਾਈ ਲਈ ਤਿਆਰ ਕਰਨਾ ਹੋਵੇ ਤਾਂ ਆਪਾਂ ਉਦੋਂ ਕੀ ਗਾਈ ਜਾਂਦੀ? ਉਦੋਂ ਵੀਰ ਕਵਿਤਾ ਗਾਈ ਜਾਂਦੀ ਹੈ, ਜਿਹਦੇ ਨਾਲ ਯੋਧਿਆਂ ਦੇ ਵਿੱਚ ਕੀ ਹੈ, ਜੋਸ਼ ਭਰ ਜਾਂਦਾ ਹੈਗਾ। ਤਾਂ ਯੋਧਿਆਂ ਦੀ ਮਹਿਮਾ ਵਿੱਚ ਲਿਖੀ ਗਈ ਬਿਰਤਾਂਤਿਕ ਕਵਿਤਾ ਨੂੰ ਕੀ ਕਿਹਾ ਜਾਂਦਾ? ਵਾਰ। ਇਹ ਆਨਸਰ ਆ ਜਾਊਗਾ ਜੀ। ਨੈਕਸਟ ਦੇਖੋ ਜੀ, ਜਿਹੜਾ ਕਿਸੇ ਦੀ ਕੀਤੀ ਹੋਈ ਨੇਕੀ ਨਾ ਜਾਣੇ ਉਸ ਨੂੰ ਕੀ ਕਿਹਾ ਜਾਂਦਾ ਹੈ? ਇਹ ਵੀ ਇੰਪੋਰਟੈਂਟ ਹੈ ਜੀ, ਇਹ ਵੀ ਇੰਪੋਰਟੈਂਟ ਹੈ। ਜਿਹੜਾ ਕਿਸੇ ਦੀ ਕੀਤੀ ਹੋਈ ਨੇਕੀ ਨਾ ਜਾਣੇ, ਉਹਦੇ ਲਈ ਆਪਾਂ ਇੱਕ ਸ਼ਬਦ ਕੀ ਵਰਤਦੇ ਹਾਂ? ਫਸਟ ਹੈਗਾ ਜੀ ਅਕਹਿ, ਬੀ ਹੈਗਾ ਜੀ ਅਸਹਿ, ਸੀ ਹੈਗਾ ਜੀ ਕ੍ਰਿਤੱਘ, ਡੀ ਹੈਗੇ ਅਕ੍ਰਿਤਘਣ। ਕੀ ਆਨਸਰ ਆ ਜਾਊਗਾ ਜੀ ਇਸ ਦਾ? ਵੀ ਜਿਹੜਾ ਕਿਸੇ ਦੀ ਕੀਤੀ ਹੋਈ ਨੇਕੀ ਨਾ ਜਾਣੇ, ਉਹਦੇ ਲਈ ਆਪਾਂ ਇੱਕ ਸ਼ਬਦ ਕੀ ਵਰਤਦੇ ਹਾਂ? ਕੀ ਆਨਸਰ ਆ ਜਾਊਗਾ ਜੀ ਇਸ ਕੁਐਸਚਨ ਦਾ? ਇਹਦਾ ਆਨਸਰ ਆ ਜਾਊਗਾ ਜੀ ਡੀ, ਅਕ੍ਰਿਤਘਣ। ਜਿਹੜਾ ਕਿਸੇ ਦੀ ਕੀਤੀ ਹੋਈ ਨੇਕੀ ਨਾ ਜਾਣੇ, ਉਹਦੇ ਲਈ ਆਪਾਂ ਇੱਕ ਸ਼ਬਦ ਵਰਤਦੇ ਹਾਂ ਅਕ੍ਰਿਤਘਣ। ਡੀ ਆਨਸਰ ਆ ਜਾਊਗਾ ਜੀ। ਨੈਕਸਟ ਦੇਖੋ ਜੀ, ਉਹ ਪਾਠ ਜੋ ਆਰੰਭ ਤੋਂ ਲੈ ਕੇ ਅੰਤ ਤੱਕ ਅਰੁਕ ਜਾਵੇ ਉਸ ਨੂੰ ਕੀ ਕਿਹਾ ਜਾਂਦਾ ਹੈ? ਇਹ ਹੈਗਾ ਜੀ ਕਵਿਤਾ ਪਾਠ, ਬੀ ਹੈਗਾ ਵਾਰ ਪਾਠ, ਸੀ ਹੈਗਾ ਅਖੰਡ ਪਾਠ, ਡੀ ਹੈਗਾ ਨਿਰੰਤਰ ਪਾਠ। ਕੀ ਆਨਸਰ ਆ ਜਾਊਗਾ ਜੀ? ਵੀ ਉਹ ਪਾਠ ਜੋ ਆਰੰਭ ਤੋਂ ਲੈ ਕੇ ਅੰਤ ਤੱਕ ਅਰੁਕ ਜਾਵੇ, ਮਤਲਬ ਕੀ ਹੈ, ਬਿਨਾਂ ਰੁਕੇ ਚੱਲਦਾ ਰਹੇ, ਠੀਕ ਹੈ, ਉਹਨੂੰ ਆਪਾਂ ਉਹਦੇ ਲਈ ਆਪਾਂ ਕੀ ਸ਼ਬਦ ਵਰਤਦੇ ਇੱਕ? ਕੀ ਆਨਸਰ ਆ ਜਾਊਗਾ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਸੀ, ਸੀ ਆਨਸਰ ਆ ਜਾਊਗਾ ਜੀ ਇਹਦਾ, ਅਖੰਡ ਪਾਠ। ਜੋ ਪਾਠ ਆਰੰਭ ਤੋਂ ਲੈ ਕੇ ਅੰਤ ਤੱਕ ਅਰੁਕ ਜਾਵੇ, ਉਹਨਾਂ ਲਈ ਆਪਾਂ ਇੱਕ ਸ਼ਬਦ ਕੀ ਵਰਤਦੇ ਹਾਂ? ਅਖੰਡ ਪਾਠ। ਸੀ ਆਨਸਰ ਆ ਜਾਊਗਾ ਜੀ। ਨੈਕਸਟ ਦੇਖੋ, ਜਿਹੜੀ ਫਸਲ ਸਮੇਂ ਤੋਂ ਪਹਿਲਾਂ ਬੀਜੀ ਜਾਵੇ ਉਸ ਨੂੰ ਕੀ ਕਿਹਾ ਜਾਂਦਾ ਹੈ? ਇਹ ਹੈਗਾ ਜੀ ਪਛੇਤੀ, ਬੀ ਹੈਗਾ ਰੱਬੀ, ਸੀ ਹੈਗਾ ਅਗੇਤੀ, ਡੀ ਹੈਗਾ ਖਰੀਫ। ਕੀ ਆਨਸਰ ਆ ਜਾਊਗਾ ਜੀ? ਵੀ ਜਿਹੜੀ ਫਸਲ ਸਮੇਂ ਤੋਂ ਪਹਿਲਾਂ ਹੀ ਬੀਜੀ ਜਾਵੇ ਉਹਨੂੰ ਆਪਾਂ ਕੀ ਕਹਿੰਦੇ ਆ? ਕੀ ਆਨਸਰ ਹੋਊਗਾ? ਉਹਦੇ ਲਈ ਆਪਾਂ ਇੱਕ ਸ਼ਬਦ ਕੀ ਵਰਤਦੇ ਹਾਂ? ਕੀ ਆਨਸਰ ਆ ਜਾਊਗਾ ਇਸ ਕੁਐਸਚਨ ਦਾ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਸੀ, ਅਗੇਤੀ। ਜਿਹੜੀ ਫਸਲ ਸਮੇਂ ਤੋਂ ਪਹਿਲਾਂ ਬੀਜੀ ਜਾਵੇ ਉਹਨੂੰ ਆਪਾਂ ਕੀ ਕਹਿੰਦੇ ਹਾਂ? ਉਹਦੇ ਲਈ ਇੱਕ ਸ਼ਬਦ ਕੀ ਵਰਤਦੇ ਹਾਂ? ਅਗੇਤੀ। ਨੈਕਸਟ ਦੇਖੋ ਜੀ, ਬਹੁਤ ਵਧਾ ਚੜ੍ਹਾ ਕੇ ਗੱਲ ਨੂੰ ਕੀ ਕਿਹਾ ਜਾਂਦਾ ਹੈ?
ਏ ਹੈਗਾ ਜੀ ਉਪਮਾ, ਬੀ ਹੈਗਾ ਦ੍ਰਿਸ਼ਟਾਂਤ, ਸੀ ਹੈਗਾ ਅਤਕਥਨੀ, ਡੀ ਹੈਗਾ ਰੂਪਕ। ਕੀ ਆਨਸਰ ਆ ਜਾਊਗਾ ਜੀ? ਬਹੁਤ ਵਧਾ ਚੜਾ ਕੇ ਜਦੋਂ ਆਪਾਂ ਗੱਲ ਕਹਿੰਦੇ ਹਾਂ, ਉਹਦੇ ਲਈ ਆਪਾਂ ਇੱਕ ਸ਼ਬਦ ਕੀ ਵਰਤਦੇ ਹਾਂ? ਕੀ ਆਨਸਰ ਆ ਜਾਊਗਾ ਜੀ ਇਹਦਾ? ਤਾਂ ਇਹਦਾ ਆਨਸਰ ਆ ਜਾਊਗਾ ਅਤਕਥਨੀ। ਅਤਕਥਨੀ ਕੀ ਹੁੰਦੀ ਵੀ ਕੁਛ ਗੱਲ ਤਾਂ ਹੈਗੀ ਸੀ, ਆਪਾਂ ਨੇ ਅਤ ਮਤਲਬ ਆਪਦੇ ਵੱਲੋਂ ਕੱਥ ਕੇ ਹੋਰ ਲਾ ਕੇ ਚੜਾ ਕੇ ਗੱਲ ਕਹਿਤੀ, ਤਾਂ ਉਹਦੇ ਲਈ ਆਪਾਂ ਕੀ ਸ਼ਬਦ ਵਰਤਦੇ ਹਾਂ? ਅਤਕਥਨੀ। ਸੀ ਆਨਸਰ ਆ ਜਾਊਗਾ ਜੀ। ਨੈਕਸਟ ਦੇਖੋ ਜੀ, ਉਹ ਪਾਠ ਜਿਸ ਵਿੱਚ ਲਿਖਾਰੀ ਵੱਲੋਂ ਉਸ ਦੀ ਆਪਣੀ ਜੀਵਨੀ ਲਿਖੀ ਹੋਵੇ, ਉਸ ਨੂੰ ਕੀ ਕਿਹਾ ਜਾਂਦਾ ਹੈ? ਉਹ ਪਾ ਉਹ ਪੁਸਤਕ ਜਿਸ ਵਿੱਚ ਲਿਖਾਰੀ ਵੱਲੋਂ ਉਸ ਦੀ ਆਪਣੀ ਜੀਵਨੀ ਲਿਖੀ ਹੋਵੇ, ਉਹਦੇ ਲਈ ਆਪਾਂ ਕੀ ਸ਼ਬਦ ਵਰਤਦੇ ਹਾਂ? ਇਹ ਹੈਗਾ ਜੀਵਨੀ, ਬੀ ਹੈਗਾ ਜੀ ਸੰਸਮਰਨ, ਸੀ ਹੈਗਾ ਸਵੈ ਜੀਵਨੀ, ਡੀ ਹੈਗਾ ਰੇਖਾ ਚਿੱਤਰ। ਕੀ ਆਨਸਰ ਆ ਜਾਊਗਾ ਜੀ ਇਸ ਕੁਐਸਚਨ ਦਾ? ਵੀ ਉਹ ਪੁਸਤਕ ਜਿਹਦੇ ਵਿੱਚ ਲਿਖਾਰੀ ਵੱਲੋਂ ਉਸਦੀ ਆਪਣੇ ਜੀਵਨ ਨਾਲ ਸੰਬੰਧਿਤ ਘਟਨਾਵਾਂ ਦਾ ਵਰਣਨ ਕੀਤਾ ਹੋਵੇ, ਉਹਦੇ ਲਈ ਆਪਾਂ ਇੱਕ ਸ਼ਬਦ ਕੀ ਵਰਤਦੇ ਹਾਂ? ਤਾਂ ਇਹਦਾ ਆਨਸਰ ਆ ਜਾਊਗਾ ਜੀ ਸੀ, ਸਵੈ ਜੀਵਨੀ। ਉਹ ਪੁਸਤਕ ਜਿਸ ਵਿੱਚ ਲਿਖਾਰੀ ਵੱਲੋਂ ਉਸਦੀ ਖੁਦ ਦੀ ਜੀਵਨੀ ਲਿਖੀ ਹੋਵੇ, ਉਹ ਕੀ ਹੁੰਦੀ? ਸਵੈ ਜੀਵਨੀ। ਸੀ ਆਨਸਰ ਆ ਜਾਊਗਾ ਜੀ। ਨੈਕਸਟ ਦੇਖੋ, ਜਿਸ ਵਿੱਚ ਨਵੀਆਂ ਤੇ ਉਸਾਰੂ ਰੁਚੀਆਂ ਹੋਣ, ਉਸ ਨੂੰ ਕੀ ਕਿਹਾ ਜਾਂਦਾ ਹੈ? ਇਹ ਹੈਗਾ ਜੀ ਆਪਣੇ ਕੋਲੇ ਪਿਛਲਗਾਮੀ, ਬੀ ਹੈਗਾ ਅਗਰਗਾਮੀ, ਸੀ ਹੈਗਾ ਸਰਬ ਸ਼ਕਤੀਮਾਨ, ਡੀ ਹੈਗਾ ਸਰਬਗਿਆਤਾ। ਕੀ ਆਨਸਰ ਆ ਜਾਊਗਾ ਜੀ? ਵੀ ਜਿਸ ਵਿੱਚ ਨਵੀਆਂ ਤੇ ਉਸਾਰੂ ਰੁਚੀਆਂ ਹੋਣ, ਉਹਨੂੰ ਆਪਾਂ ਕੀ ਕਹਿੰਦੇ ਹਾਂ? ਉਹਦੇ ਲਈ ਇੱਕ ਸ਼ਬਦ ਕੀ ਵਰਤਦੇ ਹਾਂ? ਕੀ ਆ ਜਾਊਗਾ ਜੀ ਇਸ ਕੁਐਸਚਨ ਦਾ ਆਨਸਰ? ਤਾਂ ਇਹਦਾ ਆਨਸਰ ਆ ਜਾਊਗਾ ਜੀ ਬੀ, ਅਗਰਗਾਮੀ। ਜਿਸ ਵਿੱਚ ਨਵੀਆਂ ਤੇ ਉਸਾਰੂ ਰੁਚੀ ਹੋਣ, ਉਹਨੂੰ ਆਪ ਉਹਦੇ ਲਈ ਆਪਾਂ ਇੱਕ ਸ਼ਬਦ ਵਰਤਦੇ ਹਾਂ, ਅਗਰਗਾਮੀ। ਬੀ ਆਨਸਰ ਆ ਜਾਊਗਾ ਜੀ। ਨੈਕਸਟ ਦੇਖੋ ਜੀ, ਹੀਰੇ ਜਵਾਹਰਾਤ ਦਾ ਵਪਾਰ ਕਰਨ ਵਾਲੇ ਨੂੰ ਕੀ ਕਿਹਾ ਜਾਂਦਾ ਹੈ? ਨੈਕਸਟ ਆਪਣਾ ਕੁਐਸਚਨ ਹੈ ਜੀ ਵੀ ਜਿਹੜਾ ਹੀਰੇ ਤੇ ਜਵਾਹਰਾਤ ਜਿਹੜਾ ਵਪਾਰ ਕਰਨ ਵਾਲਾ ਜੀ, ਉਹਦੇ ਲਈ ਆਪਾਂ ਇੱਕ ਸ਼ਬਦ ਕੀ ਵਰਤਦੇ ਹਾਂ? ਇਹ ਹੈਗਾ ਜੀ ਦਰਜੀ, ਬੀ ਹੈਗਾ ਹਲਵਾਈ, ਸੀ ਹੈਗਾ ਜੌਹਰੀ, ਡੀ ਹੈਗਾ ਵਣਜਾਰਾ। ਕੀ ਆਨਸਰ ਆ ਜਾਊਗਾ ਇਸ ਕੁਐਸਚਨ ਦਾ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਸੀ, ਜੌਹਰੀ। ਹੀਰੇ ਜਵਾਹਰਾਤ ਦਾ ਵਪਾਰ ਕਰਨ ਵਾਲੇ ਨੂੰ ਆਪਾਂ ਕੀ ਕਹਿੰਦੇ ਆ? ਜੌਹਰੀ। ਨੈਕਸਟ ਦੇਖੋ ਜੀ, ਸੋਨੇ ਚਾਂਦੀ ਦਾ ਵਪਾਰ ਕਰਨ ਵਾਲੇ ਨੂੰ ਕੀ ਕਿਹਾ ਜਾਂਦਾ ਹੈ? ਇਹ ਹੈਗਾ ਜੀ ਜੌਹਰੀ, ਬੀ ਹੈਗਾ ਜਾਦੂਗਰ, ਸੀ ਹੈਗਾ ਜੀ ਆਪਣੇ ਕੋਲੇ ਸ਼ਰਾਫ, ਡੀ ਹੈਗਾ ਸ਼ਾਹ। ਕੀ ਆਨਸਰ ਆ ਜਾਊਗਾ ਇਸ ਕੁਐਸਚਨ ਦਾ ਜੀ? ਵੀ ਜਿਹੜਾ ਸੋਨੇ ਤੇ ਚਾਂਦੀ ਦਾ ਵਪਾਰ ਕਰਨ ਵਾਲਾ ਹੈ ਜੀ, ਉਹਦੇ ਲਈ ਆਪਾਂ ਇੱਕ ਸ਼ਬਦ ਕੀ ਵਰਤਦੇ ਹਾਂ? ਇਹ ਸ਼ਾਇਦ ਆਪਾਂ ਪਹਿਲਾਂ ਵੀ ਕਰ ਚੁੱਕੇ ਪਿੱਛੇ। ਕੀ ਆਨਸਰ ਆ ਜਾਊਗਾ ਇਸ ਕੁਐਸਚਨ ਦਾ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਸੀ, ਸ਼ਰਾਫ।
ਜਾਂ ਇੱਥੇ ਆਪਾਂ ਲਿਖ ਸਕਦੇ ਹਾਂ ਸੁਨਿਆਰਾ, ਆਪਾਂ ਪਿੱਛੇ ਪੜ੍ਹਿਆ ਨਾ ਸੁਨਿਆਰਾ। ਦੋ ਇਹਦੇ ਜਿਹੜੇ ਆਹ ਆਪਣੇ ਬਥੇ ਬਹੁਤੇ ਸ਼ਬਦ ਇੱਕ ਠੀਕ ਹੋਊਗਾ, ਜਾਂ ਸੁਨਿਆਰਾ ਲਿਖਾ ਜਾਂ ਸ਼ਰਾਬ। ਸੀ ਆਨਸਰ ਆ ਜਾਊਗਾ ਜੀ। ਨੈਕਸਟ ਦੇਖੋ ਜੀ, ਲੋਕਾਂ ਨੂੰ ਵਿਆਜ ਤੇ ਰੁਪਇਆ ਦੇਣ ਵਾਲੇ ਨੂੰ ਕੀ ਕਿਹਾ ਜਾਂਦਾ ਹੈ? ਨੈਕਸਟ ਆਪਣਾ ਕੁਐਸਚਨ ਹੈ ਜੀ ਵੀ ਜੋ ਲੋਕਾਂ ਨੂੰ ਵਿਆਜ ਤੇ ਰੁਪਇਆ ਦੇਣ ਵਾਲੇ ਆਪਾਂ ਇੱਕ ਸ਼ਬਦ ਕੀ ਵਰਤਦੇ ਹਾਂ? ਇਹ ਹੈਗਾ ਜੀ ਸ਼ਰਾਫ, ਬੀ ਹੈਗਾ ਸ਼ਾਮੀ, ਸੀ ਹੈਗਾ ਸ਼ਾਹ, ਡੀ ਹੈਗਾ ਜੌਹਰੀ। ਕੀ ਆਨਸਰ ਆ ਜਾਊਗਾ ਇਸ ਕੁਐਸਚਨ ਦਾ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਸ਼ਾਹ। ਸੀ ਆਨਸਰ ਆ ਜਾਊਗਾ ਜੀ ਸ਼ਾਹ। ਜੋ ਲੋਕਾਂ ਨੂੰ ਵਿਆਜ ਤੇ ਰੁਪਇਆ ਦੇਣ ਵਾਲੇ ਆਪਾਂ ਇੱਕ ਸ਼ਬਦ ਕੀ ਵਰਤਦੇ ਹਾਂ? ਸ਼ਾਹ। ਜੋ ਵਿਆਜ ਤੇ ਰੁਪਇਆ ਲਵੇ ਉਸ ਨੂੰ ਕੀ ਕਿਹਾ ਜਾਂਦਾ ਹੈ? ਹੁਣ ਆਪਣਾ ਨੈਕਸਟ ਜਿਹੜਾ ਕੁਐਸਚਨ ਉਹ ਆ ਗਿਆ ਵੀ ਜਿਹੜਾ ਵਿਆਜ ਲੈਂਦਾ ਹੈਗਾ ਰੁਪਇਆਂ ਤੇ, ਉਹਦੇ ਲਈ ਆਪਾਂ ਇੱਕ ਸ਼ਬਦ ਕੀ ਵਰਤਦੇ ਹਾਂ? ਇਹ ਹੈਗਾ ਸ਼ਾਮੀ, ਬੀ ਹੈਗਾ ਜੌਹਰੀ, ਸੀ ਹੈਗਾ ਸ਼ਰਾਫ, ਡੀ ਹੈਗਾ ਸ਼ਾਹ। ਕੀ ਆਨਸਰ ਆ ਜਾਊਗਾ ਇਸ ਕੁਐਸਚਨ ਦਾ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਏ ਸ਼ਾਮੀ। ਇਹ ਆਨਸਰ ਆ ਜਾਊਗਾ ਸ਼ਾਮੀ, ਜੋ ਵਿਆਜ ਤੇ ਰੁਪਇਆ ਲਵੇ ਉਹਨੂੰ ਕੀ ਸ਼ਾਮੀ। ਨੈਕਸਟ ਦੇਖੋ ਜੀ, ਉਹ ਥਾਂ ਜਿੱਥੇ ਮੁਰਦਿਆਂ ਨੂੰ ਸਾੜਿਆ ਜਾਂਦਾ ਹੈ। ਇਹ ਹੈਗਾ ਕਬਰਿਸਤਾਨ, ਬੀ ਹੈਗਾ ਜੀ ਸ਼ਮਸ਼ਾਨ ਘਾਟ, ਸੀ ਹੈਗਾ ਮਟੀ, ਡੀ ਹੈਗਾ ਸਮਾਧ। ਕੀ ਆਨਸਰ ਆ ਜਾਊਗਾ ਜੀ ਵੀ ਉਹ ਥਾਂ ਜਿੱਥੇ ਕੀ ਹੈ ਮੁਰਦਿਆਂ ਨੂੰ ਕੀ ਹੈ ਸਾੜਿਆ ਜਾਂਦਾ ਜਾਂ ਉਹਨਾਂ ਨੂੰ ਕੀ ਜਲਾਇਆ ਜਾਂਦਾ, ਉਹਦੇ ਲਈ ਆਪਾਂ ਇੱਕ ਸ਼ਬਦ ਕੀ ਵਰਤਦੇ ਹਾਂ? ਉਹਦੇ ਲਈ ਆਪਾਂ ਇੱਕ ਸ਼ਬਦ ਵਰਤਦੇ ਹਾਂ, ਕੀ ਵਰਤਦੇ ਹਾਂ? ਕੀ ਆਨਸਰ ਆ ਜਾਊਗਾ ਇਸ ਕੁਐਸਚਨ ਦਾ ਜੀ? ਤਾਂ ਇਹਦਾ ਆਨਸਰ ਆ ਜਾਊਗਾ ਬੀ ਸ਼ਮਸ਼ਾਨ ਘਾਟ। ਬੀ ਆਨਸਰ ਆ ਜਾਊਗਾ ਜੀ ਇਸ ਕੁਐਸਚਨ ਦਾ। ਨੈਕਸਟ ਦੇਖੋ ਜੀ, ਉਹ ਥਾਂ ਜਿੱਥੇ ਮੁਰਦਿਆਂ ਨੂੰ ਦਬਾਇਆ ਜਾਂਦਾ ਉਹਨੂੰ ਆਪਾਂ ਕੀ ਕਹਿ ਦਿੰਦੇ ਹਾਂ? ਇਹ ਹੈਗਾ ਜੀ ਸ਼ਮਸ਼ਾਨ ਭੂਮੀ, ਬੀ ਹੈਗਾ ਕਬਰਿਸਤਾਨ, ਸੀ ਹੈਗਾ ਮੜੀਆਂ, ਡੀ ਹੈਗਾ ਸਿਵੇ। ਕੀ ਆਨਸਰ ਆ ਜਾਊਗਾ ਇਸ ਕੁਐਸਚਨ ਦਾ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਬੀ ਕਬਰਿਸਤਾਨ। ਕਬਰਿਸਤਾਨ ਜਿੱਥੇ ਕਿ ਮੁਰਦਿਆਂ ਨੂੰ ਦਬਾਇਆ ਜਾਂਦਾ ਹੈ। ਜੇ ਜਲਾਇਆ ਜਾਵੇ ਤਾਂ ਉਹ ਹੁੰਦਾ ਸ਼ਮਸ਼ਾਨ ਘਾਟ ਜਾਂ ਸ਼ਮਸ਼ਾਨ ਭੂਮੀ ਵੀ ਕਹਿ ਦਿੰਦੇ ਹਾਂ। ਜਿੱਥੇ ਦਬਾਇਆ ਜਾਂਦਾ ਉਹ ਕੀ ਹੁੰਦਾ? ਕਬਰਿਸਤਾਨ। ਇਹ ਫਰਕ ਹੈ ਜੀ, ਯਾਦ ਰੱਖਣਾ ਤੁਸੀਂ। ਨੈਕਸਟ ਦੇਖੋ ਜੀ, ਗੁੱਝੇ ਭੇਦਾਂ ਨੂੰ ਲੱਭਣ ਵਾਲੇ ਨੂੰ ਕੀ ਕਿਹਾ ਜਾਂਦਾ ਹੈ? ਇਹ ਹੈਗਾ ਜੀ ਸੂਰਮਾ, ਬੀ ਹੈਗਾ ਸੇਵਾਦਾਰ, ਸੀ ਹੈਗਾ ਸੂਈਆ, ਡੀ ਹੈਗਾ ਸਵਾਰਥੀ। ਕੀ ਆਨਸਰ ਆ ਜਾਊਗਾ ਜੀ ਵੀ ਜਿਹੜਾ ਗੁੱਝੇ ਭੇਦਾਂ ਨੂੰ ਲੱਭਣ ਵਾਲੇ ਲਈ ਆਪਾਂ ਇੱਕ ਸ਼ਬਦ ਕੀ ਵਰਤਦੇ ਹਾਂ? ਤਾਂ ਇਹਦਾ ਆਨਸਰ ਆ ਜਾਊਗਾ ਜੀ ਸੂਈਆ।
ਸੀ ਆਨਸਰ ਆ ਜਾਊਗਾ ਜੀ ਸੂਹੀਆ, ਜੋ ਕਿ ਗੁੱਝੇ ਭੇਦਾਂ ਨੂੰ ਲੱਭਦਾ। ਜੇ ਕਲਾਸ ਵਧੀਆ ਲੱਗ ਗਈ ਤਾਂ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਦਿਓ ਜੀ ਤੇ ਕਮੈਂਟ ਤੇ ਲਾਈਕ ਜਰੂਰ ਕਰਕੇ ਜਾਈਓ ਤੁਸੀਂ, ਤੁਹਾਨੂੰ ਕਲਾਸ ਕਿਵੇਂ ਲੱਗੀ। ਨੈਕਸਟ ਦੇਖੋ ਜੀ, ਉਹ ਕੁੜੀ ਜਿਸ ਦਾ ਪਤੀ ਨਿੱਕੀ ਉਮਰ ਵਿੱਚ ਮਰ ਗਿਆ ਹੋਵੇ, ਉਹਦੇ ਲਈ ਆਪਾਂ ਇੱਕ ਸ਼ਬਦ ਕੀ ਵਰਤਦੇ ਹਾਂ? ਇਹ ਹੈਗਾ ਜੀ ਬੇਲੜ, ਬੀ ਹੈਗਾ ਲਵੇਰੀ, ਸੀ ਹੈਗਾ ਜੀ ਬਾਲ ਵਿਧਵਾ, ਡੀ ਹੈਗਾ ਤੋਕੜ। ਕੀ ਆਨਸਰ ਆ ਜਾਊਗਾ ਜੀ? ਵੀ ਉਹ ਕੁੜੀ ਜਿਹਦਾ ਪਤੀ ਕੀ ਹੈ ਨਿੱਕੀ ਉਮਰ ਵਿੱਚ ਹੀ ਮਰ ਗਿਆ ਹੋਵੇ, ਉਹਦੇ ਲਈ ਆਪਾਂ ਇੱਕ ਸ਼ਬਦ ਕੀ ਵਰਤਦੇ ਹਾਂ? ਤਾਂ ਇਹਦਾ ਆਨਸਰ ਆ ਜਾਊਗਾ ਜੀ ਸੀ, ਬਾਲ ਵਿਧਵਾ। ਉਹ ਕੁੜੀ ਜਿਸਦਾ ਪਤੀ ਕੀ ਹੈ ਨਿੱਕੀ ਉਮਰ ਵਿੱਚ ਹੀ ਮਰ ਗਿਆ ਹੋਵੇ, ਉਹ ਹੁੰਦੀ ਹੈ ਬਾਲ ਵਿਧਵਾ। ਸੀ ਆਨਸਰ ਆ ਜਾਊਗਾ ਜੀ। ਨੈਕਸਟ ਦੇਖੋ ਜੀ, ਉਹ ਮੱਝ ਜਾਂ ਗਊ ਜਿਸ ਦੀ ਧਾਰ ਸੌਖੀ ਨਾ ਨਿਕਲ ਸਕੇ, ਉਸ ਨੂੰ ਕੀ ਕਿਹਾ ਜਾਂਦਾ ਹੈ? ਇਹ ਹੈਗਾ ਜੀ ਕਰੂੜ, ਬੀ ਹੈਗਾ ਖਿੱਲ, ਸੀ ਹੈਗਾ ਤੋਕੜ, ਡੀ ਹੈਗਾ ਲਵੇਰੀ। ਕੀ ਆਨਸਰ ਆ ਜਾਊਗਾ ਜੀ? ਵੀ ਉਹ ਮੱਝ ਜਾਂ ਗਊ ਜਿਸ ਦੀ ਧਾਰ ਸੌਖੀ ਨਾ ਨਿਕਲੇ, ਉਹਦੇ ਲਈ ਆਪਾਂ ਇੱਕ ਸ਼ਬਦ ਕੀ ਵਰਤਦੇ ਹਾਂ? ਕੀ ਆਨਸਰ ਆ ਜਾਊਗਾ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਏ, ਕਰੂੜ। ਉਹ ਕੀ ਕੀ ਹੁੰਦੀ ਹੈ? ਜਿਹਦੀ ਧਾਰ ਸੌਖੀ ਨਾ ਨਿਕਲੇ, ਚਾਹੇ ਉਹ ਗਊ ਹੋਵੇ ਚਾਹੇ ਮੱਝ ਹੋਵੇ, ਤਾਂ ਆਪਾਂ ਨੂੰ ਕਹਿ ਦਿੰਦੇ ਹਾਂ ਕਰੋੜ, ਕਰੂੜ। ਇਹ ਆਨਸਰ ਆ ਜਾਊਗਾ ਜੀ। ਨੈਕਸਟ ਦੇਖੋ ਜੀ, ਉਹ ਮੱਝ ਜਾਂ ਗਊ ਜਿਸ ਦੀ ਧਾਰ ਸੌਖੀ ਨਿਕਲ ਸਕੇ, ਉਹਨੂੰ ਆਪਾਂ ਕੀ ਕਿਹਾ ਜਾਂਦਾ ਹੈ? ਇਹ ਹੈਗਾ ਜੀ ਕਰੂੜ, ਬੀ ਹੈਗਾ ਤੋਕੜ, ਸੀ ਹੈਗਾ ਖਿੱਲ, ਡੀ ਹੈਗਾ ਲਵੇਰੀ। ਕੀ ਆਨਸਰ ਆ ਜਾਊਗਾ ਇਸ ਕੁਐਸਚਨ ਦਾ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਸੀ, ਖਿੱਲ। ਇਹ ਆਨਸਰ ਆ ਜਾਊਗਾ ਜੀ। ਨੈਕਸਟ ਦੇਖੋ, ਉਹ ਆਦਮੀ ਜਿਹੜਾ ਇੱਕ ਥਾਂ ਤੇ ਨਾ ਟਿਕਣ ਵਾਲੇ ਹੋਣ, ਉਹਨਾਂ ਨੂੰ ਕੀ ਕਿਹਾ ਜਾਂਦਾ ਹੈ? ਉਹ ਆਦਮੀ ਜੋ ਇੱਕ ਥਾਂ ਤੇ ਟਿਕਣ ਵਾਲੇ ਨਾ ਹੋਣ, ਉਹਨਾਂ ਲਈ ਇੱਕ ਸ਼ਬਦ ਕੀ ਵਰਤਿਆ ਜਾਂਦਾ ਹੈ? ਇਹ ਹੈਗਾ ਢੀਠ, ਬੀ ਹੈਗਾ ਟੱਪਰੀਵਾਸ, ਸੀ ਹੈਗਾ ਠੱਗ, ਡੀ ਹੈਗਾ ਡਾਕੂ। ਕੀ ਆਨਸਰ ਆ ਜਾਊਗਾ ਇਸ ਕੁਐਸਚਨ ਦਾ ਜੀ? ਇੰਪੋਰਟੈਂਟ ਹੈ ਜੀ ਇਹ ਵੀ। ਤੇ ਇਹਦਾ ਆਨਸਰ ਆ ਜਾਊਗਾ ਜੀ ਬੀ, ਟੱਪਰਵਾਸੀ, ਟੱਪਰਵਾਸ ਜਾਂ ਟੱਪਰਵਾਸੀ ਵੀ ਕਹਿ ਦਿੰਦੇ ਨੇ ਆਪਾਂ, ਟੱਪਰਵਾਸ। ਇਹ ਉਹਦਾ ਆਨਸਰ ਕੀ ਆ ਜਾਊਗਾ? ਟੱਪਰਵਾਸ। ਬੀ ਆਨਸਰ ਆ ਜਾਊਗਾ ਜੀ, ਵੀ ਉਹ ਆਦਮੀ ਜੇ ਇੱਕ ਥਾਂ ਟਿਕ ਕੇ ਨਹੀਂ ਰਹਿਣ ਵਾਲੇ ਹੁੰਦੇ, ਉਹਦੇ ਲਈ ਆਪਾਂ ਕਹਿੰਦੇ ਟੱਪਰਵਾਸ। ਨੈਕਸਟ ਦੇਖੋ ਜੀ, ਉਹ ਥਾਂ ਜਿੱਥੇ ਘੋੜੇ ਬੱਝਦੇ ਹੋਣ, ਉਹਨਾਂ ਨੂੰ ਕੀ ਕਿਹਾ ਜਾਂਦਾ ਹੈ? ਜਾਂ ਵੀ ਆਪਾਂ ਜਿੱਥੇ ਬੰਨ੍ਹਦੇ ਹਾਂ ਘੋੜਿਆਂ ਨੂੰ, ਉਹਨੂੰ ਆਪਾਂ ਕੀ ਕਹਿ ਦਿੰਦੇ ਹਾਂ? ਇਹ ਹੈਗਾ ਜੀ ਸੱਥ, ਬੀ ਹੈਗਾ ਪਿਛਵਾੜਾ, ਸੀ ਹੈਗਾ ਤਬੇਲਾ, ਡੀ ਹੈਗਾ ਬਾਗਲ। ਕੀ ਆਨਸਰ ਆ ਜਾਊਗਾ ਜੀ? ਵੀ ਉਹ ਥਾਂ ਜਿੱਥੇ ਘੋੜੇ ਵੱਜਦੇ ਹੋਣ, ਉਹਨੂੰ ਆਪਾਂ ਉਹਦੇ ਲਈ ਆਪਾਂ ਇੱਕ ਸ਼ਬਦ ਕੀ ਵਰਤਦੇ ਹਾਂ? ਕੀ ਆਨਸਰ ਆ ਜਾਊਗਾ ਇਸ ਕੁਐਸਚਨ ਦਾ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਸੀ, ਤਬੇਲਾ। ਉਹ ਥਾਂ ਜਿੱਥੇ ਘੋੜੇ ਵੱਜਦੇ ਹੋਣ ਜਾਂ ਬੰਨੇ ਹੋਣ, ਉਹਨੂੰ ਆਪਾਂ ਇਹਦੇ ਲਈ ਇੱਕ ਸ਼ਬਦ ਵਰਤਦੇ ਹਾਂ ਤਬੇਲਾ। ਸੀ ਆਨਸਰ ਆ ਜਾਊਗਾ ਜੀ।
ਨੈਕਸਟ ਦੇਖੋ ਜੀ, ਚਰਖਾ ਕੱਤਣ ਵਾਲੀਆਂ ਕੁੜੀਆਂ ਦੇ ਇਕੱਠ ਨੂੰ ਕੀ ਕਿਹਾ ਜਾਂਦਾ ਹੈ? ਏ ਹੈਗਾ ਜੀ ਤਵੇਲਾ, ਬੀ ਹੈਗਾ ਤੀਆਂ, ਸੀ ਹੈਗਾ ਤਰਿੰਜਣ, ਡੀ ਹੈਗਾ ਸਾਂਝੀ। ਕੀ ਆਨਸਰ ਆ ਜਾਊਗਾ ਜੀ? ਵੀ ਕੁੜੀਆਂ ਜਿੱਥੇ ਇਕੱਠੀ ਬੈਠ ਕੇ ਕੀ ਹੈ ਜਿਹੜਾ ਚਰਖਾ ਕੱਤਦੀਆਂ ਨੇ, ਉਹਦੇ ਲਈ ਆਪਾਂ ਇੱਕ ਸ਼ਬਦ ਕੀ ਵਰਤਦੇ ਹਾਂ? ਕੀ ਆਨਸਰ ਆ ਜਾਊਗਾ ਇਸ ਕੁਐਸਚਨ ਦਾ? ਤਾਂ ਇਹਦਾ ਆਨਸਰ ਆ ਜਾਊਗਾ ਜੀ ਸੀ, ਤਰਿੰਜਣ। ਉਹ ਥਾਂ ਜਿੱਥੇ ਕੁੜੀਆਂ ਇਕੱਠੀਆਂ ਹੋ ਕੇ ਚਰਖਾ ਕੱਤਦੀਆਂ ਹੋਣ, ਉੱਥੋਂ ਉਹਨੂੰ ਆਪਾਂ ਕੀ ਕਹਿੰਦੇ ਹਾਂ? ਤਰਿੰਜਣ ਕਹਿ ਦਿੰਦੇ ਹਾਂ। ਸੀ ਆਨਸਰ ਆ ਜਾਊਗਾ ਜੀ ਇਸ ਕੁਐਸਚਨ ਦਾ। ਨੈਕਸਟ ਦੇਖੋ ਜੀ, ਉਹ ਆਦਮੀ ਜਿਸ ਕੋਲ ਕਰਜ਼ਾ ਲਾਹੁਣ ਲਈ ਪੈਸੇ ਨਾ ਹੋਣ, ਉਸ ਨੂੰ ਕੀ ਕਿਹਾ ਜਾਂਦਾ ਹੈ? ਏ ਹੈਗਾ ਦਿਵਾਲੀਆ, ਬੀ ਹੈਗਾ ਜੌਹਰੀ, ਸੀ ਹੈਗਾ ਪਾਪੀ, ਡੀ ਹੈਗਾ ਸ਼ਰਾਫ। ਕੀ ਆਨਸਰ ਆ ਜਾਊਗਾ ਜੀ? ਵੀ ਉਹ ਆਦਮੀ ਜਿਸ ਕੋਲ ਕਰਜ਼ਾ ਲਾਹੁਣ ਲਈ ਪੈਸੇ ਨਾ ਹੋਣ, ਉਹਦੇ ਲਈ ਆਪਾਂ ਇੱਕ ਸ਼ਬਦ ਕੀ ਵਰਤਦੇ ਹਾਂ? ਕੀ ਆਨਸਰ ਆ ਜਾਊਗਾ ਜੀ ਇਸ ਕੁਐਸਚਨ ਦਾ? ਤੇ ਇਹਦਾ ਆਨਸਰ ਆ ਜਾਊਗਾ ਜੀ ਦੀਵਾਲੀਆ। ਜਿਸ ਕੋਲ ਕਰਜ਼ਾ ਲਾਹੁਣ ਲਈ ਪੈਸੇ ਨਾ ਹੋਣ, ਉਹ ਕੀ ਹੁੰਦਾ? ਦੀਵਾਲੀਆ। ਇਹ ਆਨਸਰ ਆ ਜਾਊਗਾ ਜੀ। ਨੈਕਸਟ ਦੇਖੋ, ਉਹ ਟਾਕਰਾ ਜਿਸ ਵਿੱਚ ਬਹੁਤਿਆਂ ਦਾ ਘਾਣ ਹੋ ਜਾਵੇ, ਉਸ ਨੂੰ ਕੀ ਕਿਹਾ ਜਾਂਦਾ ਹੈ? ਏ ਹੈਗਾ ਜੀ ਗੱਦਾਰ, ਬੀ ਹੈਗਾ ਜੰਗ, ਸੀ ਹੈਗਾ ਘੱਲੂਘਾਰਾ, ਡੀ ਹੈਗਾ ਲੜਾਈ। ਕੀ ਆਨਸਰ ਆ ਜਾਊਗਾ ਜੀ? ਵੀ ਉਹ ਟਾਕਰਾ ਜਿਸ ਵਿੱਚ ਬਹੁਤਿਆਂ ਦਾ ਘਾਣ ਹੋਵੇ, ਉਹਦੇ ਲਈ ਆਪਾਂ ਇੱਕ ਸ਼ਬਦ ਕੀ ਵਰਤਦੇ ਹਾਂ? ਕੀ ਆਨਸਰ ਆ ਜਾਊਗਾ? ਤੇ ਇਹਦਾ ਆਨਸਰ ਆ ਜਾਊਗਾ ਸੀ, ਘੱਲੂਘਾਰਾ। ਉਹ ਟਾਕਰਾ ਜਿਸ ਵਿੱਚ ਬਹੁਤਿਆਂ ਦਾ ਘਾਣ ਹੋ ਜਾਵੇ, ਉਹਨੂੰ ਆਪਾਂ ਕਹਿ ਦਿੰਦੇ ਹਾਂ ਘੱਲੂਘਾਰਾ। ਇੰਪੋਰਟੈਂਟ ਹੈ ਜੀ, ਇਹਨੂੰ ਵੀ ਨੋਟ ਕਰ ਲਿਓ ਜ਼ਰੂਰ। ਉਹ ਹੁੰਦਾ ਘੱਲੂਘਾਰਾ, ਸੀ ਆਨਸਰ ਆ ਜਾਊਗਾ। ਨੈਕਸਟ ਦੇਖੋ ਜੀ, ਦੂਜਿਆਂ ਦੇ ਕੰਮਾਂ ਵਿੱਚ ਖਾਮਖਾਹ ਦਖਲ ਦੇਣ ਵਾਲੇ ਨੂੰ ਕੀ ਕਿਹਾ ਜਾਂਦਾ ਹੈ? ਵੀ ਉਹ ਆਦਮੀ ਜਿਹੜਾ ਬਿਨਾਂ ਕਿਸੇ ਮਤਲਬ ਦੂਜਿਆਂ ਦੇ ਕੰਮ ਵਿੱਚ ਖਾਮਖਾਹ ਹੀ ਦਖਲ ਲੈਂਦਾ, ਉਹਦੇ ਲਈ ਆਪਾਂ ਕੀ ਸ਼ਬਦ ਵਰਤਦੇ ਹਾਂ? ਏ ਹੈਗਾ ਜੀ ਖਾਂਗੜ, ਬੀ ਹੈਗਾ ਖੜਪੈਂਚ, ਸੀ ਹੈਗਾ ਖਿੱਲ, ਡੀ ਹੈਗਾ ਖਰੜ। ਕੀ ਆਨਸਰ ਆ ਜਾਊਗਾ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਬੀ, ਖੜਪੈਂਚ। ਦੂਜੇ ਦੇ ਕੰਮਾਂ ਵਿੱਚ ਖਾਮਖਾਹ ਦਖਲ ਦੇਣ ਵਾਲੇ ਆਪਾਂ ਕੀ ਕਹਿੰਦੇ ਹਾਂ? ਖੜਪੈਂਚ। ਬੀ ਆਨਸਰ ਆ ਜਾਊਗਾ ਜੀ। ਨੈਕਸਟ ਦੇਖੋ ਜੀ, ਉਹ ਥਾਂ ਜਿੱਥੋਂ ਚੌਪਾਸਿਆਂ ਵੱਲ ਰਸਤੇ ਨਿਕਲਦੇ ਹੋਣ, ਉਹਨਾਂ ਨੂੰ ਕੀ ਕਿਹਾ ਜਾਂਦਾ ਹੈ? ਏ ਹੈਗਾ ਜੀ ਚੌਪਾਇਆ, ਬੀ ਹੈਗਾ ਦੋਪਾਇਆ, ਸੀ ਹੈਗਾ ਚੌਰਸਤਾ, ਡੀ ਹੈਗਾ ਸੰਝ ਛਿੰਝ ਸੋਰੀ ਜੀ। ਕੀ ਆਨਸਰ ਆ ਜਾਊਗਾ ਜੀ? ਵੀ ਉਹ ਥਾਂ ਜਿੱਥੇ ਕਿ ਚਾਰੋਂ ਪਾਸਿਆਂ ਨੂੰ ਰਸਤੇ ਨਿਕਲਦੇ ਹੋਣ, ਉਹਦੇ ਲਈ ਆਪਾਂ ਇੱਕ ਸ਼ਬਦ ਕੀ ਵਰਤਦੇ ਹਾਂ? ਕੀ ਆਨਸਰ ਆ ਜਾਊਗਾ ਇਸ ਕੁਐਸਚਨ ਦਾ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਸੀ, ਚੌਰਸਤਾ। ਸੀ ਆਨਸਰ ਆ ਜਾਊਗਾ ਜੀ। ਵੀ ਉਹ ਥਾਂ ਜਿੱਥੋਂ ਕਿ ਚਾਰੇ ਪਾਸਿਆਂ ਨੂੰ ਰਸਤੇ ਨਿਕਲਦੇ ਹੋਣ, ਉਹ ਬਦਲੇ ਆਪਾਂ ਕੀ ਹੁੰਦੇ? ਚੌਰਸਤਾ। ਸੀ ਆਨਸਰ ਆ ਜਾਊਗਾ ਜੀ। ਨੈਕਸਟ ਦੇਖੋ ਜੀ, ਉਹ ਬੱਚਾ ਜਿਸ ਦੀ ਹਰ ਗੱਲ ਮੰਨੀ ਜਾਵੇ, ਉਸ ਨੂੰ ਕੀ ਕਿਹਾ ਜਾਂਦਾ ਹੈ? ਏ ਹੈਗਾ ਸਦੀਕ, ਬੀ ਹੈਗਾ ਮਾਨਕ, ਸੀ ਹੈਗਾ ਸ਼ਿੰਦਾ, ਡੀ ਹੈਗਾ ਹੰਸ। ਕੀ ਆਨਸਰ ਆ ਜਾਊ ਇਸ ਕੁਐਸਚਨ ਦਾ ਜੀ?
ਬਹੁਤ ਜ਼ਿਆਦਾ ਇੰਪੋਰਟੈਂਟ ਹੈ ਜੀ ਇਹ ਵੀ। ਉਹ ਬੱਚਾ ਜਿਸ ਦੀ ਹਰ ਗੱਲ ਮੰਨੀ ਜਾਵੇ, ਉਹਦੇ ਲਈ ਆਪਾਂ ਇੱਕ ਸ਼ਬਦ ਕੀ ਵਰਤਦੇ ਹਾਂ? ਤਾਂ ਇਹਦਾ ਆਨਸਰ ਆ ਜਾਊਗਾ ਜੀ ਸੀ, ਛਿੰਦਾ। ਵੀ ਜਿਸ ਦੀ ਹਰ ਗੱਲ ਮੰਨੀ ਜਾਵੇ, ਉਹਦੇ ਲਈ ਆਪਾਂ ਕੀ ਵਰਤਦੇ ਹਾਂ? ਇੱਕ ਸ਼ਬਦ ਛਿੰਦਾ। ਸੀ ਆਨਸਰ ਆ ਜਾਊਗਾ ਜੀ। ਸੋ ਇਸ ਦੇ ਨਾਲ ਹੀ ਅੱਜ ਆਪਣੇ ਜਿਹੜੀ ਕਲਾਸ ਹੈ, ਉਹ ਇੱਥੇ ਹੀ ਖਤਮ ਹੁੰਦੀ ਹੈ। ਤੁਹਾਨੂੰ ਕਲਾਸ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ। ਜੇ ਅੱਜ ਦੀ ਕਲਾਸ ਵਧੀਆ ਲੱਗੀ ਹੋਵੇ, ਵੀਡੀਓ ਨੂੰ ਲਾਈਕ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਆਪਣੇ ਦੋਸਤਾਂ ਮਿੱਤਰਾਂ ਨੂੰ ਇਸ ਕਲਾਸ ਨੂੰ ਵੱਧ ਤੋਂ ਵੱਧ ਜ਼ਰੂਰ ਸ਼ੇਅਰ ਕਰ ਦਿਓ, ਤਾਂ ਕਿ ਹਰ ਇੱਕ ਬੱਚਾ ਜੋ ਪੰਜਾਬ ਪੁਲਿਸ ਕਾਂਸਟੇਬਲ the free of cost ਤਿਆਰੀ ਕਰਨਾ ਚਾਹੁੰਦਾ ਹੈ, ਉਹਨਾਂ ਕੋਲ ਇਹ ਕਲਾਸ ਪਹੁੰਚ ਸਕੇ। ਸੋ ਵੱਧ ਤੋਂ ਵੱਧ ਇਸ ਵੀਡੀਓ ਨੂੰ ਜ਼ਰੂਰ ਸ਼ੇਅਰ ਕਰ ਦਿਓ। ਜੇ ਤੁਹਾਨੂੰ ਇਸ ਕਲਾਸ ਦੀ ਪੀਡੀਐਫ ਚਾਹੀਦੀ ਹੈ, ਤਾਂ ਤੁਸੀਂ ਮੈਨੂੰ ਮੇਰਾ ਟੈਲੀਗ੍ਰਾਮ ਜੁਆਇਨ ਕਰ ਸਕਦੇ ਹੋ, ਜਿਹਦਾ ਲਿੰਕ ਮੈਂ ਡਿਸਕ੍ਰਿਪਸ਼ਨ ਦਿੱਤਾ ਹੈ। ਸੋ ਜੇ ਤੁਹਾਡੀ ਕੋਈ ਕੁਆਇਰੀ ਹੋਵੇ ਜਾਂ ਕੁਝ ਪੁੱਛਣਾ ਹੋਵੇ, ਤਾਂ ਵੀ ਤੁਸੀਂ ਮੈਨੂੰ ਕਮੈਂਟ ਸੈਕਸ਼ਨ 'ਚ ਪੁੱਛ ਸਕਦੇ ਹੋ। ਸੋ ਇਹਨਾਂ ਸ਼ਬਦਾਂ ਨਾਲ ਤੁਹਾਡੇ ਸਾਰਿਆਂ ਦਾ ਮੇਰੀ ਅੱਜ ਦੀ ਇਹ ਵੀਡੀਓ ਦੇਖਣ ਲਈ ਦਿਲੋਂ ਧੰਨਵਾਦ। Thank you ਜੀ ਸਾਰਿਆਂ ਦਾ।